ਕਿਸੇ ਪਿਓ ਨੇ ਬਲਾਤਕਾਰ ਕਰਤਾ, ਕਿਸੇ ਧੀ ਦਾ ਚਾਚੇ ਨੇ ਬਲਾਤਕਾਰ ਕਰਤਾ, ਕਿਸੇ ਧੀ ਦਾ ਪੁੱਤ ਨੇ ਬਲਾਤਕਾਰ ਕਰਤਾ, ਭਾਈ ਨੇ ਬਲਾਤਕਾਰ ਕਰਤਾ, ਤੁਸੀਂ ਕਿੱਥੇ ਆਪਾਂ ਸੇਫ ਸਮਝਾਂਗੇ ਧੀਆਂ? ਬਿਲਕੁਲ ਤੁਹਾਡੇ ਕੋਲ ਸੇਫ, ਤੁਹਾਡੀ ਗੋਦ ਸੇਫ ਨੇ। ਜਿਹੜੀ ਮਾਂ ਇੱਕ ਆਪਦੇ ਪਤੀ, ਉਹਦਾ ਪਤੀ ਨੇ ਬਲਾਤਕਾਰ ਕਰਤਾ ਉਹਦੀ ਧੀ ਨਾਲ, ਕੀ ਉਹ ਆਪਦੀ, ਮੈਂ ਬੇਨਤੀ ਕਰਦਾ ਜਿਹੜੇ ਬੱਚੇ ਮਗਰ ਬੋਲਦੇ ਇਹਨਾਂ ਨੂੰ ਚੁੱਪ ਕਰਾਓ, ਨਹੀਂ ਤਾਂ ਮਾਈਕ ਬੰਦ ਕਰਾਂਗੇ। ਕੀ ਤੁਸੀਂ ਸਮਝਦੇ ਹੋ ਤੋ ਉਹ ਜਨਾਨੀ ਆਪਦਾ ਪਤੀ ਬਚਾਊ ਜਾਂ ਆਪਦੀ ਧੀ ਬਚਾਊ? ਉਹ ਦੋ ਰਾਹੇ ਤੇ ਲਿਜਾ ਕੇ ਨਹਿਰ ਦੇ ਕਿਨਾਰੇ ਤੇ ਖੜ ਗਈ। ਜੇ ਇੱਧਰ ਜਾਂਦੀ ਆ ਤਾਂ ਖਾਈ ਆ, ਦੂਜੇ ਪਾਸੇ ਜਾਂਦੀ ਆ ਤਾਂ ਕਸਾਈ ਆ। ਕਿੱਥੇ ਆਪਾਂ ਮੈਸੇਜ ਦਵਾਂਗੇ? ਮੇਰੀਆਂ ਭੈਣਾਂ ਬੈਠੀਆਂ ਨੇ, ਸੋਚ ਕੇ ਦੇਖਿਓ। ਅੱਜ ਤੁਸੀਂ ਕੋਈ ਇੱਥੇ ਕੱਪੜੇ ਲੈਣ ਨਹੀਂ ਤੁਹਾਨੂੰ ਦੇਣ ਆਇਆ, ਨਾ ਤੁਹਾਨੂੰ ਕੋਈ ਮੈਂ ਮਠਿਆਈ ਦੇਣ ਆਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੀਆਂ ਧੀਆਂ ਤੁਹਾਡੇ ਹੱਥਾਂ 'ਚ ਸੇਫ ਨੇ, ਹੋਰ ਬਿਨਾਂ ਕਿਤੇ ਸੇਫ ਨਹੀਂ ਹੈਗੀਆਂ। ਜੇ ਤੁਸੀਂ ਕਹੋਗੀਆਂ ਨਾ, ਤੁਸੀਂ ਇਹਨੂੰ ਮਦਰ ਟਰੇਸਾ ਬਣਾ ਸਕਦੀ ਹੋ, ਤੁਸੀਂ ਮਾਂ ਗੁਜਰੀ ਦੇ ਦਰਸਾਏ ਮਾਰਗ ਤੇ ਲਿਜਾ ਸਕਦੀ ਹੋ, ਤੁਸੀਂ ਜਿੱਥੇ ਕਹੋਗੀਆਂ ਉੱਥੇ ਲਿਜਾ ਸਕਦੇ ਹੋ, ਪਰ ਤੁਹਾਡੇ ਹੱਥ ਵੱਸ ਆ ਧੀ ਨੂੰ ਕਿੱਥੇ ਲੈ ਕੇ ਜਾਣਾ, ਤੁਹਾਡੇ ਹੱਥ ਵੱਸ ਆ ਕਿੱਥੇ ਲੈ ਕੇ ਜਾਣਾ। ਕਿਉਂਕਿ ਜੇ ਮਾਂ ਗੁਜਰੀ ਨੇ ਸਿੱਖਿਆ ਦਿੱਤੀ ਤਾਂ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਕਿਉਂਕਿ ਦਰਸਾਇਆ ਮਾਰਗ ਮਾਤਾ ਗੁਜਰੀ ਨੇ। ਕਿਉਂਕਿ ਜੇ ਤੁਸੀਂ ਅੱਜ ਇੱਥੇ ਧੀਆਂ ਨੂੰ ਲੈ ਕੇ ਬੈਠੇ ਹੋ, ਤੁਸੀਂ ਉਹਨਾਂ ਨੂੰ ਦਿਖਾਉਣਾ ਵੀ ਅਸੀਂ ਮਾਰਗ ਕਿਹੜਾ ਦਿਖਾਉਣਾ। ਜੇ ਅੱਜ ਆਪਾਂ ਇੱਥੇ ਖੜੇ ਆ ਤਾਂ ਅਮਨਦੀਪ ਦੀ ਮਾਤਾ ਦਾ ਧੰਨਵਾਦ ਆ, ਜਿਹੜੇ ਐਸੀ ਧੀ ਜੰਮੀ, ਇਹਨੇ ਸਾਡੇ ਨਾਲ ਸੰਪਰਕ ਕੀਤਾ, ਇੱਥੇ ਰੌਣਕਾਂ ਲੱਗੀਆਂ, ਤੁਸੀਂ ਬੈਠੇ, ਅਸੀਂ ਆਏ, ਕਿੰਨੀਆਂ ਆਈਆਂ। ਮੈਂ ਬੇਨਤੀ ਕਰਦਾ ਯਾਰ, ਸਾਊਂਡ ਦਾ ਤੁਹਾਡਾ ਕੱਚਾ ਅਮਨਦੀਪ ਜੀ, ਸਾਊਂਡ ਇਹੋ ਜਿਹਾ ਕਦੇ ਨਾ ਮੈਨੂੰ ਇਹ ਚੀਜ਼ ਦਾ ਅਹਿਸਾਸ ਹੁੰਦਾ, ਕਿਉਂਕਿ ਮੇਰੀ ਬੇਨਤੀ ਆ, ਬੇਸ਼ੱਕ ਮੈਂ ਮਾਈਕ ਥੱਲੇ ਰੱਖ ਦਿੰਦਾ, ਮੈਨੂੰ ਬੋਲਣ ਦਾ ਉਹ ਨਹੀਂ ਕੋਈ ਗੱਲ। ਇਹ ਆ ਆ ਇਹ ਤੁਸੀਂ ਨੋਟ ਰੱਖਿਓ ਭੈਣੋ, ਆਪਾਂ ਨੂੰ ਸਪੀਕਰਾਂ ਦੀ ਲੋੜ ਨਹੀਂ, ਆਪਾਂ ਨੂੰ ਮਾਈਕਾਂ ਦੀ ਲੋੜ ਨਹੀਂ। ਮੇਰੀ ਨੋਟ ਕਰ ਲਿਓ ਗੱਲ, ਜਿਹੜੀਆਂ ਤੁਹਾਡੀਆਂ ਕੁੜੀਆਂ ਤੁਹਾਡੇ ਹੱਥਾਂ 'ਚ ਸੇਫ ਨੇ, ਤੁਹਾਡੇ ਹੱਥਾਂ ਸੇਫ ਨੇ, ਉਹ ਕਿਤੇ ਨਹੀਂ ਗਈਆਂ। ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ, ਇੱਥੇ ਸਾਰੀਆਂ ਬੈਠੇ ਹੋ, ਕਿਸੇ ਧੀ ਦਾ ਵਿਆਹ ਕਿਸੇ ਦੇ ਘਰੇ ਰੱਖਿਆ ਹੋਇਆ, ਤੁਹਾਡੇ ਘਰੇ ਪੇਟੀ 'ਚ ਹਜ਼ਾਰਾਂ ਸੂਟ ਪਏ ਹੁੰਦੇ ਨੇ, ਤੁਸੀਂ ਉਸ ਕੁੜੀ ਦੇ ਦੋ ਦੋ ਸੂਟ ਜੇ ਇਕੱਠੀਆਂ ਕਰਕੇ ਦੋਗੀਆਂ ਨਾ ਵੀਹ ਜਣੀਆਂ, ਤਾਂ ਉਹਦੇ ਚਾਲੀ ਸੂਟ ਜਣੇ ਹੋ ਜਾਣਗੇ, ਉਹਦਾ ਵਿਆਹ ਤੁਸੀਂ ਕਰ ਸਕਦੇ ਹੋ। ਕਿਸੇ ਕੁੜੀ ਨੂੰ ਲੋੜ ਆ, ਪੜ੍ਹਾਈ 'ਚ ਮਗਰ ਰਹਿੰਦੀ ਆ, ਤੁਸੀਂ ਉਹਨੂੰ ਚੀਜ਼ ਉਹ ਚੀਜ਼ ਲੈ ਕੇ ਦਿਓ। ਨਹੀਂ ਤੁਸੀਂ ਲੈ ਕੇ ਦੇ ਸਕਦੀਆਂ, ਆ ਭੈਣ ਅਮਨਦੀਪ ਖੜੀ ਆ, ਇਹਨੂੰ ਸੁਨੇਹਾ ਭੇਜੋ, ਅਸੀਂ ਆਪਦੀ ਸਮਰੱਥਾ ਅਨੁਸਾਰ ਭੇਜਾਂਗੇ ਤੁਹਾਡੇ ਕੋਲ ਚੀਜ਼, ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ। ਕਿਉਂਕਿ ਜੇ ਅੱਜ ਅਸੀਂ ਇੱਥੇ ਖੜੇ ਆ। ਆ ਦੇਖੋ, ਪਰਿਵਾਰ ਪਹੁੰਚਿਆ ਰਾਮੇ ਵਾਲੇ ਦਾ। ਆ ਬਾਈ ਜੀ ਮੇਰੇ ਨਾਲ ਜੁੜਿਆ ਹੋਏ ਸੀਗੇ, ਇਹਨਾਂ ਦਾ ਪਰਿਵਾਰ ਆਇਆ, ਆਜੋ ਨਾਲ, ਕਿਉਂਕਿ ਇਹ ਪਰਿਵਾਰ ਸਾਡੇ ਨਾਲ ਜੁੜਿਆ ਹੋਇਆ, ਸਾਡੇ ਨਾਲ ਇਹ ਰਾਮੇ ਪਿੰਡ ਤੋਂ ਆ ਪਰਿਵਾਰ, ਕਿਉਂਕਿ ਇਹ ਬਾਈ ਜੀ ਹੁਣੀ ਜਾ ਚੁੱਕੇ ਨੇ ਦੁਨੀਆ ਤੋਂ, ਪਰ ਅਸੀਂ ਯਾਦਾਂ ਇਹਨਾਂ ਦੀਆਂ ਦਿਲ 'ਚ ਸਮੋਈ ਬੈਠੇ ਆ। ਤੁਸੀਂ ਭੈਣੋ ਨੋਟ ਕਰ ਲਿਓ, ਮੇਰੀ ਬੇਨਤੀ ਆ, ਮੈਂ ਕੋਈ ਤੁਹਾਡੇ ਲਈ ਲੱਖਾਂ ਰੁਪਈਆ ਲੈ ਕੇ ਨਹੀਂ ਆਉਣਾ। ਤੁਸੀਂ ਮੈਨੂੰ ਇੱਕ ਮੈਸੇਜ ਦਿਓ, ਇੱਕ ਮੈਸੇਜ ਦਿਓ, ਤੁਹਾਡੀ ਕੁੜੀ ਨੂੰ ਪੜ੍ਹਾਈ ਲਈ ਕੋਈ ਚੀਜ਼ ਦੀ ਲੋੜ ਆ, ਤੁਹਾਡੀ ਕੁੜੀ ਨੂੰ ਕਿਸੇ ਚੀਜ਼ ਦੀ ਲੋੜ ਆ, ਉਹ ਅਸੀਂ ਹੱਕਦਾਰ ਆ, ਅਸੀਂ ਕੁੜੀਆਂ ਵਾਲੇ ਕਹਾਉਂਦੇ ਆ, ਅਸੀਂ ਤੁਹਾਡੇ ਕੋਲ ਲੈ ਕੇ ਆਵਾਂਗੇ। ਮੇਨ ਮੇਰਾ ਮੁੱਦਾ ਇਹੀ ਆ ਵੀ ਤੁਹਾਡੀ ਕੁੜੀ ਨੂੰ ਧੀ ਔਰ ਪੁੱਤ 'ਚ ਕਦੇ ਕੁਛ ਨਾ ਸਮਝਿਓ, ਕਿਉਂਕਿ ਆ ਮੇਰਾ ਮੀਡੀਆ, ਪੂਰਾ ਮੀਡੀਆ ਬੈਠਾ, ਇਹ ਬਾਈ ਜੀ ਹੁਣੀ ਦੇਖਦੇ ਨੇ ਸਾਡੇ ਪ੍ਰੋਗਰਾਮ, ਅਕਸਰ ਸਾਰੇ ਪ੍ਰੋਗਰਾਮ ਤੇ ਜਾਂਦੇ ਨੇ। ਇਹਨਾਂ ਨੂੰ ਕੋਈ ਸ਼ੌਂਕ ਨਹੀਂ ਤੁਹਾਡੇ ਮੋਬਾਈਲ ਲੈ ਕੇ ਖੜਨ ਦਾ, ਇਹਨਾਂ ਨੂੰ ਕਵਰ ਕਰਨ ਦਾ, ਕਿਉਂਕਿ ਇਹਨਾਂ ਨੂੰ ਪਤਾ ਵੀ ਸਮਾਜ 'ਚ ਅਸੀਂ ਕੀ ਮੈਸੇਜ ਦੇਣਾ। ਬੇਨਤੀ ਆ, ਜਿੰਨੇ ਮੇਰੇ ਨਾਲ ਸੱਜਣ ਖੜੇ ਨੇ, ਕੋਈ ਡੀਸੀ ਦਫ਼ਤਰ ਚੋਂ ਮੁੰਡੇ ਨੇ, ਇਹ ਕੋਈ ਅਮਨਦੀਪ ਨਾ, ਇਹ ਨਹੀਂਗਾ ਵੀ ਅਸੀਂ ਇਹਨਾਂ ਨੂੰ ਧੱਕੇ ਨਾਲ ਕੁਝ ਦੇ ਕੇ ਜਾਣਾ, ਕਿਉਂਕਿ ਅਸੀਂ ਦੇਖਦੇ ਆ ਵੀ ਇਹ ਸਾਡੀ ਭੈਣ ਇਸ ਪਿੰਡ 'ਚ ਇਕੱਲੀ ਖੜੀ ਆ। ਇੰਨਾ ਹੀ ਬਹੁਤ ਵੱਡਾ ਯੋਗਦਾਨ ਆ ਵੀ ਜਿਹੜਾ ਇਹ ਇਕੱਲੀ ਖੜ ਕੇ ਇਹਨੇ ਆ ਪ੍ਰੋਗਰਾਮ ਤੁਹਾਨੂੰ ਇਕੱਠੀਆਂ ਕਰ ਲਈਆਂ। ਅੱਜ ਤੋਂ ਬਾਅਦ ਜੇ ਤੁਸੀਂ ਸਾਨੂੰ ਪਿਆਰ ਕਰਦੇ ਹੋ, ਤੁਸੀਂ ਹੱਥ ਖੜ ਕੇ ਖੜਾ ਕਰਕੇ ਦੱਸੋ ਵੀ ਅਮਨਦੀਪ ਦਾ ਸਾਥ ਦੇਵੋਗੀਆਂ? ਹੱਥ ਖੜਾ ਕਰਕੇ ਦੱਸੋ ਸਾਰੀਆਂ ਜਣੀਆਂ ਜਿਹੜੀਆਂ ਜਿਹੜੀਆਂ ਅਮਨਦੀਪ ਦਾ ਸਾਥ ਦੇਣਗੀਆਂ। ਜਿੱਥੇ ਅਮਨਦੀਪ ਨੇ ਪ੍ਰੋਗਰਾਮ ਰੱਖਿਆ ਉੱਥੇ ਜਾਣਾ ਤੁਸੀਂ ਇੱਥੇ। ਪਰ ਮੈਂ ਇਹ ਵੀ ਗੱਲ ਕਹਿ ਦਿੰਦਾ, ਜੇ ਕੋਈ ਅਮਨਦੀਪ ਦਾ ਮਾੜਾ ਵਿਹਾਰ ਆ ਜਾਂ ਮਾੜੇ ਥਾਵੇਂ ਖੜਦੀ ਆ, ਤਾਂ ਤੁਸੀਂ ਇਹਨੂੰ ਰੋਕ ਸਕਦੇ ਹੋ, ਇਹ ਤੁਹਾਡੀ ਭੈਣ ਆ। ਕਿਉਂਕਿ ਇਹ ਵੀ ਨਹੀਂ ਤੁਸੀਂ ਇਹ ਆਪਾਂ ਸਾਰੇ ਅਧਿਕਾਰ ਦਿੰਦੇ। ਅਸੀਂ ਇਹਨੂੰ ਪਹਿਲਾਂ ਹੀ ਕਿਹਾ ਸੀ, ਜੇ ਸਾਡੇ ਕਲੱਬ 'ਚ ਸੰਸਥਾ 'ਚ ਆਉਣਾ ਤਾਂ ਸੰਸਥਾ ਦੇ ਕਾਇਦੇ ਕਾਨੂੰਨ ਨੇ। ਅਸੀਂ ਖੜੇ ਆ, ਤੁਸੀਂ ਸਾਨੂੰ ਜੀ ਆਇਆਂ ਨੂੰ ਕਹੋ। ਜਿੱਥੇ ਕਿਸੇ ਲੋੜਵੰਦ ਲੜਕੀ ਦਾ ਵਿਆਹ, ਆਪਾਂ ਦਸ ਮਾਰਚ ਦੇ ਵਿਆਹ ਰੱਖੇ ਹੋਏ ਨੇ, ਘੜਾਣੀ ਪਿੰਡ ਤੋਂ ਸ਼ੁਰੂ ਕੀਤੇ ਨੇ। ਸਾਰੇ ਪੱਤਰਕਾਰ ਵੀਰਾਂ ਨੂੰ ਮੈਂ ਦੱਸਦਾ, ਦਸ ਮਾਰਚ ਦੇ ਰੱਖੇ ਹੋਏ ਨੇ। ਮੈਂ ਉਹ ਬੱਚੀਆਂ ਦੇਖਦੀ ਆ ਜਿਹਦਾ ਬਾਪ ਵੀ ਨਹੀਂ ਤੇ ਮਾਂ ਵੀ ਨਹੀਂ, ਉਹ ਕਹਿੰਦੀਆਂ ਨੇ ਸਾਡਾ ਕੋਈ ਵਿਆਹ ਕਰੂ। ਆ ਜਿਹੜੇ ਕੜਾਮ ਚੌਧਰੀ ਫਿਰਦੇ ਨੇ, ਇਹਨਾਂ ਨੇ ਕਿਸੇ ਨੇ ਨਹੀਂ ਕਰਨਾ ਤੁਹਾਡੀ ਧੀ ਦਾ ਵਿਆਹ। ਇਹ ਤਾਂ ਤੁਹਾਡੀਆਂ ਧੀਆਂ ਦੇ ਨਾਂ ਤੇ ਪੈਸੇ ਇਕੱਠਾ ਕਰਕੇ ਖਾ ਜਾਣਗੇ। ਅਸੀਂ ਤਾਂ ਆਪਦੇ ਕੋਲੋਂ ਜੇਬਾਂ 'ਚੋਂ ਪਾਵਾਂਗੇ ਜਿੰਨੇ ਖੜੇ ਨੇ। ਅਸੀਂ ਉਹਨਾਂ ਧੀਆਂ ਦੇ ਵੱਲ ਦੇਖਦੇ ਆਂ ਬਾਰ-ਬਾਰ, ਅਸੀਂ ਨਹੀਂ ਬਾਜੀ, ਅਸੀਂ ਦੇਖਦੇ ਆਂ ਉਹਨਾਂ ਵੱਲ ਬਾਰ-ਬਾਰ ਦੇਖਦੇ ਆਂ ਵੀ ਨਹੀਂ, ਸਾਡੀਆਂ ਧੀਆਂ ਸਾਡੇ ਵੱਲ ਦੇਖਦੀਆਂ ਨੇ ਵੀ ਵੀਰੇ ਵਿਆਹੁਣ ਯੋਗ ਹੋ ਗਈ, ਸੋਚੀ ਕਿਤੇ ਸਾਡੇ ਬਾਰੇ। ਅਸੀਂ ਸੋਚਾਂਗੇ ਜਿਹੜੀ ਭੈਣ ਦਾ ਵਿਆਹ ਵੀ ਕਿਤੇ ਕਰਨ ਯੋਗ ਹੋਊਗਾ ਨਾ, ਸਾਨੂੰ ਦੱਸਿਓ, ਅਸੀਂ ਰਲ ਮਿਲ ਕੇ ਆ ਜਿਹੜੇ ਮੀਡੀਆ ਵਾਲੇ ਖੜੇ ਨੇ, ਜੇ ਇਹਨਾਂ ਨੂੰ ਵੀ ਅਸੀਂ ਕਹਿ ਦਾਂਗੇ ਨਾ, ਸਾਡੇ ਅਸੀਂ ਆਪ ਮੀਡੀਆ 'ਚ ਰਹਿੰਦੇ ਆ, ਜੇ ਇੱਕ ਨੂੰ ਕਹਿ ਦਈਏ ਨਾ ਜਾ ਕੇ ਵੀ ਤੂੰ ਆਹ ਸਮਾਨ ਦੇਣਾ, ਉਹ ਦਊਗਾ, ਕਿਉਂਕਿ ਸਾਡੇ ਕੋਲ ਕਮਜ਼ੋਰੀਆਂ ਨੇ ਉਹਨਾਂ ਦੀਆਂ।
ਅਸੀਂ ਸਾਰੇ ਇਕੱਠੇ ਹੋ ਕੇ ਜਿਹੜੀ ਕੋਈ ਧੀ ਲੋੜਵੰਦ ਆ ਸਹੀ ਮਾਇਨੇ 'ਚ, ਉਹਦਾ ਆਪਾਂ ਵਿਆਹ ਵੀ ਕਰਾਂਗੇ। ਆ ਮੇਰੇ ਨਾਲ ਵੀਰ ਖੜੇ ਨੇ, ਜਿੰਨੇ ਵੀਰ ਖੜੇ ਨੇ, ਮੈਂ ਤੁਹਾਡਾ ਤਹਿ ਦਿਲਾਂ ਚੋਂ ਧੰਨਵਾਦੀ ਆ। ਜਿੰਨਾ ਵੀ ਪਰਿਵਾਰ ਇਹਦੇ ਅਮਨਦੀਪ ਦੇ ਮਾਪੇ ਬਹੁਤ ਵਧਾਈ ਦੇ ਯੋਗ ਨੇ। ਮੇਰੀਆਂ ਭੈਣਾਂ ਬੈਠੀਆਂ ਨੇ, ਜਿੰਨੀਆਂ ਬੈਠੀਆਂ ਨੇ ਭੈਣੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇਹੋ ਜਿਹੀ ਠੰਡ 'ਚ ਆਪਦੀਆਂ ਬੱਚੀਆਂ ਨੂੰ ਲੈ ਕੇ ਬੈਠੇ ਹੋ। ਆਪਾਂ ਲੋਹੜੀਆਂ ਪਾਉਣੀਆਂ ਨੇ, ਕਿਉਂਕਿ ਹਰ ਇੱਕ ਬੱਚੀ ਨੂੰ ਅਹਿਸਾਸ, ਅੱਜ ਤੁਸੀਂ ਕੋਈ ਲੋਹੜੀਆਂ ਕੱਪੜੇ ਲੈਣ ਨਹੀਂ ਆਈਆਂ, ਤੁਸੀਂ ਸਿਰਫ ਤਾਂ ਸਿਰਫ ਇਹ ਅਹਿਸਾਸ ਕਰਾਉਣ ਆਏ ਹੋ ਵੀ ਤੁਹਾਡਾ ਬੱਚਿਆਂ ਦੇ ਲਈ ਕੀ ਕੁਝ ਲੋਕ ਸੋਚਦੇ ਨੇ। ਅਸੀਂ ਤੁਹਾਡੀਆਂ ਬੱਚੀਆਂ ਨੂੰ, ਮਾਂ ਗੁਜਰੀ ਨੂੰ ਬੇਨਤੀ ਕਰਦੇ ਹਾਂ, ਮਾਤਾ ਇਹਨਾਂ ਬੱਚੀਆਂ ਨੂੰ ਸਦਾ ਹੀ ਖੁਸ਼ੀ ਰੱਖੀਂ, ਇਹਨਾਂ ਨੂੰ ਤੱਤੀ ਵਾ ਨਾ ਲੱਗੇ, ਇਹ ਹਰ ਪਾਸਿਓਂ ਸੁੱਖ ਦਾ ਸੁੱਖ ਦਾ ਸਾਹ ਲੈਣ ਤੇ ਤੁਹਾਡੀਆਂ ਮਨੋਕਾਮਨਾਵਾਂ ਜਿਹੜੀਆਂ ਮਾਂ, ਇੱਕ ਇੱਕ ਕੁੜੀ, ਮੈਂ ਵਿੱਚ ਹੋਰ ਵੀ ਦੱਸ ਦਿੰਦਾ, ਇੱਕ ਇੱਕ ਕੁੜੀ ਬਾਹਰ ਕੈਨੇਡਾ ਗਈ ਹੁੰਦੀ ਆ ਨਾ, ਉਹ ਸਾਰੇ ਪਰਿਵਾਰ ਨੂੰ ਸੱਦਦੀ ਆ। ਕਦੇ ਕੋਈ ਦਾ ਮੁੰਡੇ ਨੇ ਸੱਦਿਆ ਵੀ ਮੈਂ ਪਰਿਵਾਰ ਨੂੰ ਸੱਦਦਾ? ਕਿਸੇ ਮੁੰਡੇ ਨੇ ਨਹੀਂ ਸੱਦਿਆ ਵੀ ਮੈਂ ਆਪਦੇ ਪਰਿਵਾਰ ਨੂੰ ਕੈਨੇਡਾ ਸੱਦਦਾ। ਇੱਕ ਕੁੜੀ ਹੁੰਦੀ ਆ ਵੀ ਮੇਰੀ ਮਾਂ ਬੈਠੀ ਆ, ਮੇਰਾ ਪਿਓ ਬੈਠਾ, ਮੇਰਾ ਭਾਈ ਬੈਠਾ, ਸਾਡੀ ਭੈਣ ਬੈਠੀ ਆ, ਉਹ ਸਾਰੇ ਕਿਉਂ ਸੱਦਦੀ ਆ? ਉਹਨੂੰ ਪਤਾ ਹੁੰਦਾ ਵੀ ਮੈਂ ਆਪਦਾ ਪਰਿਵਾਰ ਸਾਂਭਣਾ। ਕਿਤੇ ਮਰਜ਼ੀ ਦੇਖ ਲਓ, ਇੱਕ ਕੁੜੀ ਨੇ ਸਾਰਾ ਪਰਿਵਾਰ ਸੱਦਿਆ ਹੁੰਦਾ। ਇਹ ਵੱਡੀਆਂ ਗੱਲਾਂ ਨੇ। ਠੰਡ ਦਾ ਟਾਈਮ ਆ, ਹੁਣ ਆਪਾਂ ਲੋਹੜੀ ਪਾਵਾਂਗੇ। ਪਰ ਆਹ ਜਿਹੜਾ ਬਾਈ ਆ, ਆਹ ਬਾਈ ਜਗਤਾਰ ਸਿੰਘ ਰਾਮਾ, ਮੇਰੀ ਜਿੰਦ ਜਾਨ ਤੀ, ਇਹ ਪਿਛਲੇ ਸਾਲ ਸੰਸਾਰ ਤੋਂ ਜਾ ਚੁੱਕੇ ਨੇ। ਇਹਨਾਂ ਦੇ ਭੈਣ ਜੀ, ਇਹਨਾਂ ਦੀ ਧਰਮ ਪਤਨੀ, ਇਹ ਉੱਥੇ ਵੀ ਆਏ ਨੇ। ਆਪਾਂ ਇੱਥੇ ਵੀ ਇਹਨਾਂ ਦਾ ਸਨਮਾਨ ਕਰੀਏ। ਤੇ ਮੇਰੀਆਂ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਜਿੰਨੀ ਪ੍ਰੈਸ ਆ ਜਾਂ ਬਾਬਾ ਜੰਗ ਸਿੰਘ ਜੀ ਦੀਵਾਨੇ, ਰਸਪਾਲ ਸਿੰਘ ਜੀ ਮੂਨਕ, ਹੋਰ ਮਹਾਂਪੁਰਸ਼ ਖੜੇ ਨੇ, ਹੋਰ ਵੀ ਮੈਂ ਕਈਆਂ ਦਾ ਨਾਂ ਨਹੀਂ ਜਾਣਦਾ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਬਾਈ ਜੀ ਤੁਹਾਡਾ ਧੰਨਵਾਦ ਕਰਦਾ।